ਅਮਰਿੰਦਰ raja warring ਦੀ ਗੱਲ ਕਰ ਲਈਏ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ, ਇਹ ਬੀਜੇਪੀ ਦੇ ਬਾਰੇ ਇੰਨੇ ਅਗਰੈਸਿਵ ਨਹੀਂ ਹੈਗੇ ਤੇ ਨਾ ਇਹ ਹੋ ਸਕਦੇ ਆ। ਅਮਰਿੰਦਰ raja warring ਦੀ ਇਹ ਮਜਬੂਰੀ ਆ ਕਿ ਉਹ ਇਕੱਲਾ ਚੱਲਣ ਵਾਲਾ ਪ੍ਰਧਾਨ ਹੈ, ਉਹਨੂੰ ਕਿਸੇ ਨਾਲ ਕੋਈ ਹੈ ਨਹੀਂ ਕਿ ਮੈਂ ਗੁੱਟਬਾਜੀ ਨੂੰ ਖਤਮ ਕਰਕੇ ਇੱਕ ਝੰਡੇ ਥੱਲੇ ਕਾਂਗਰਸ ਨੂੰ ਲੈ ਆਵਾਂ। ਫਿਰ ਬਾਰ-ਬਾਰ Bhagwant mann ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨੂੰ ਵਿਧਾਨ ਸਭਾ 'ਚ ਲਲਕਾਰ ਰਹੇ ਨੇ, ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਬਣੀਆਂ। ਉਸ ਤੋਂ ਬਾਅਦ ਇਹਦੀ ਘਿੱਗੀ ਵੱਧ ਜਾਂਦੀ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੋਵੇ ਤੇ ਬੀਜੇਪੀ ਇਕੱਲੀ ਲੜੀ ਆ, ਰਵਨੀਤ ਸਿੰਘ ਬਿੱਟੂ ਤੋਂ ਥੋੜ੍ਹੀਆਂ ਵੋਟਾਂ ਨਾਲ ਹੀ ਜਿੱਤੇ ਆ। ਜੇ ਪ੍ਰਤਾਪ ਸਿੰਘ ਬਾਜਵਾ ਕਹਿਣਗੇ ਜੀ ਅਸੀਂ ਮੈਂ ਅੱਗੇ ਆਉਣਾ ਚਾਹੁੰਦਾ, ਉਹਨਾਂ ਲਈ ਔਖਾ ਹੈ ਕਿਉਂਕਿ ਉਹਨਾਂ ਦੇ ਉੱਤੇ ਅਮਨ ਅਰੋੜਾ ਨੇ ਐਡਾ ਵੱਡਾ ਅਟੈਕ ਮਾਰਿਆ, ਉਹਦਾ ਜਵਾਬ ਹਜੇ ਤੱਕ ਨਹੀਂ ਆਇਆ ਵੀ ਤੁਸੀਂ ਬੰਗਲੌਰ 'ਚ ਕਿਹੜੇ ਅਫਸਰਾਂ ਦੇ ਨਾਲ ਬੀਜੇਪੀ ਨਾਲ ਗਲਵੱਕੜੀ ਪਾ ਕੇ ਆਏ ਹੋ, ਸਾਨੂੰ ਦੱਸੋ। ਉਹ ਦੱਸ ਨਹੀਂ ਪਾ ਰਹੇ ਹੈਗੇ।
ਹੁਣ ਪ੍ਰਤਾਪ ਸਿੰਘ ਬਾਜਵਾ ਜੇ ਬਾਈ ਚਾਂਸ ਬਣ ਵੀ ਜਾਂਦੇ ਆ, ਕੀ ਪ੍ਰਤਾਪ ਸਿੰਘ ਬਾਜਵਾ ਦੀਆਂ ਲੱਤਾਂ ਝੱਲ ਲੈਣਗੀਆਂ ਇਹ ਭਾਰ ਵਿਜੀਲੈਂਸ ਤੇ ਈਡੀ ਦਾ? ਪੰਜਾਬ ਦੀ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ। ਅਕਸਰ ਇਹ ਗੱਲ ਉਸ ਵੇਲੇ ਸੁਣਨ ਨੂੰ ਆਉਂਦੀ ਹੈ ਜਦੋਂ ਚੋਣਾਂ ਨਜ਼ਦੀਕ ਹੁੰਦੀਆਂ ਨੇ, ਉਸ ਵੇਲੇ ਕਾਂਗਰਸ ਦਾ ਜਿਹੜਾ ਆਪਸੀ ਟਸਲ ਹੈ ਉਹ ਵੇਖਣ ਨੂੰ ਮਿਲਦਾ, ਮਹਿਸੂਸ ਹੁੰਦਾ ਕਿ ਪੰਜਾਬ ਦੀ ਕਾਂਗਰਸ ਜਿਹੜੀ ਇੱਕ ਦੂਸਰੇ ਦੇ ਨਾਲ ਖਹਿੰਦੀ ਪਈ ਹੈ। ਐਤਕੀ ਵੀ ਉਹੀ ਹੋ ਰਿਹਾ, ਇੱਕ ਪਾਸੇ ਜ਼ਿਮਨੀ ਚੋਣ ਸਿਰ ਤੇ ਖੜੀ ਹੈ ਤੇ ਦੂਜੇ ਪਾਸੇ ਸਤਾਈ ਦੀਆਂ ਤਿਆਰੀਆਂ, ਇਹਦੇ ਦਰਮਿਆਨ ਬਹੁਤ ਕੁਝ ਵਾਪਰ ਰਿਹਾ। ਉਹਦੇ ਦਰਮਿਆਨ ਭੂਪੇਸ਼ ਬਘੇਲ ਦਾ ਇੱਕ ਟਵੀਟ ਆ ਜਾਂਦਾ, ਇਹ ਵੀ ਕਿਹਾ ਕਿ ਇੱਕ ਰਿਪੋਰਟ ਸੌਂਪੀ ਗਈ ਹੈ ਰਾਹੁਲ ਗਾਂਧੀ ਨੂੰ, ਮੱਲਿਕਾਰਜੁਨ ਖੜਗੇ ਨੂੰ, ਉਹਦੇ ਵਿੱਚ raja warring ਦਾ ਜ਼ਿਕਰ ਹੈ। ਔਰ ਦੂਜੇ ਪਾਸੇ ਲੁਧਿਆਣੇ ਵੈਸਟ ਦੀ ਚੋਣ ਹੋਣ ਜਾ ਰਹੀ ਹੈ, ਲੁਧਿਆਣੇ ਦੇ ਐਮਪੀ raja warring ਨੇ, raja warring ਲਾਹੇ ਜਾ ਸਕਦੇ ਆ, ਇਹ ਵੀ ਚਰਚਾਵਾਂ ਨੇ, ਬਹੁਤ ਕੁਝ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ। ਪਰ ਇਹ ਚਰਚਾਵਾਂ ਕਿੰਨੀਆਂ ਕੁ ਸੱਚ ਨੇ, raja warring ਨਾਲ ਹੋਣ ਕੀ ਵਾਲਾ ਹੈ, ਕਾਂਗਰਸ ਦਾ ਭਵਿੱਖ ਕੀ ਕਹਿੰਦਾ, ਇਹ ਸਾਰੀਆਂ ਗੱਲਾਂ ਬਾਰੇ ਚਰਚਾ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਭ ਕੀ ਚੱਲਦਾ ਪਿਆ raja warring ਦਾ, ਇਹ ਸਾਰੀ ਸਿਚੁਏਸ਼ਨ ਜਿਹੜੀ ਪੈਦਾ ਹੋ ਗਈ, ਖਾਸ ਤੌਰ ਤੇ ਭੂਪੇਸ਼ ਬਘੇਲ ਦਾ ਉਹ ਟਵੀਟ ਆਉਣਾ ਤੇ ਉਸ ਤੋਂ ਬਾਅਦ ਰਿਪੋਰਟ ਦੀਆਂ ਚਰਚਾਵਾਂ ਹੋਣੀਆਂ, ਇਹ ਤੋਂ ਹੀ ਸ਼ੁਰੂ ਕਰਦੇ ਹਾਂ।
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਦੋ ਕੁ ਸਾਲ ਲਗਭਗ ਰਹਿ ਗਏ ਪੰਜਾਬ ਦੀਆਂ ਚੋਣਾਂ ਨੂੰ ਤੇ ਪੰਜਾਬ ਦੇ ਕਾਂਗਰਸ ਦੀ ਕੁਰਸੀ ਉਸ ਸ਼ਖਸ ਕੋ ਚਾਹੀਦੀ ਹੈ ਜਿਹੜਾ ਈਡੀ ਤੇ ਵਿਜੀਲੈਂਸ ਦਾ ਅੱਗੋਂ ਮੁਕਾਬਲਾ ਕਰ ਲੇ। ਇਹਦੇ 'ਚ ਕੋਈ ਸ਼ੱਕ ਨਹੀਂ। ਹੁਣ ਕੇਂਦਰੀ ਏਜੰਸੀਆਂ ਨੇ ਪੈਣਾ ਇਹਨਾਂ ਨੂੰ, ਇਹ ਪੈਣਾ, ਇਹਦੀ ਤਿਆਰੀ ਵੀ ਹੈ। ਕਾਰਨ ਇਹ ਹੈਗਾ ਹੈ ਕਿ ਬੀਜੇਪੀ ਦੀ ਪੂਰੀ ਤਾਕਤ ਲੱਗਣੀ ਇਸ ਵਾਰ ਪੰਜਾਬ 'ਚ ਅਸੀਂ ਸਰਕਾਰ ਬਣਾ ਜਾਈਏ। ਤੁਸੀਂ ਦੇਖਿਆ ਮਨਜਿੰਦਰ ਸਿੰਘ ਸਿਰਸਾ ਪੂਰੇ ਅਗਰੈਸਿਵ ਹੋਏ ਪਏ, ਰਵਨੀਤ ਸਿੰਘ ਬਿੱਟੂ ਪੂਰੇ ਤਿੱਖੇ ਹੋਏ ਪਏ, ਕਾਂਗਰਸੀ ਤਾਂ ਹਜੇ ਬੁੱਝੇ ਪਏ ਉਹਨਾਂ ਦੇ ਮੁਕਾਬਲੇ। ਇੱਧਰੋਂ ਸਿਰਸੇ ਨੇ ਪੂਰਾ ਚੱਕਿਆ ਕੰਮ, ਉੱਧਰੋਂ ਰਵਨੀਤ ਸਿੰਘ ਬਿੱਟੂ ਨੇ ਚੱਕਿਆ ਹੋਇਆ ਤੇ ਬੀਜੇਪੀ ਨੇ ਬੜੀ ਤਾਕਤ ਨਾਲ ਪੰਜਾਬ ਦੇ ਵਿੱਚ ਤਿਆਰੀ ਸ਼ੁਰੂ ਕਰ ਦਿੱਤੀ ਹੋਈ ਹੈ।
ਬਾਹਲੇ ਜਿਹੜੇ ਪ੍ਰਧਾਨ ਨੇ, ਹੋਰ ਹੈਗੇ ਨੇ, ਸਾਰਾ ਕੁਝ ਨਵੇਂ ਸਿਰਿਓਂ ਤਿਆਰ ਵੀ ਕੀਤਾ ਜਾ ਰਿਹਾ। ਔਰ ਇਹ ਕਾਂਗਰਸ ਨੂੰ ਮੁਕਾਬਲਾ ਕਰਨਾ ਪੈਣਾ। ਕੇਂਦਰ 'ਚ ਹਕੂਮਤ ਬੀਜੇਪੀ ਦੀ ਹੈ ਅਤੇ ਜੇ ਉਹਨਾਂ ਦੀ ਸਰਕਾਰ ਹੈ, ਫਿਰ ਤੁਹਾਨੂੰ ਇਹ ਵੀ ਪਤਾ ਮਜ਼ਬੂਤ ਪ੍ਰਧਾਨ ਚਾਹੀਦਾ ਜਿਹੜਾ ਇਹਨਾਂ ਦੇ ਕੋਲੋਂ, ਇਹਨਾਂ ਦੀਆਂ ਏਜੰਸੀਆਂ ਤੋਂ ਡਰੇ ਨਾ। ਹੁਣ ਰਮ ਜਿਹੜਾ ਅਮਰਿੰਦਰ raja warring ਦੀ ਗੱਲ ਕਰ ਲਈਏ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ, ਇਹ ਬੀਜੇਪੀ ਦੇ ਬਾਰੇ ਇੰਨੇ ਅਗਰੈਸਿਵ ਨਹੀਂ ਹੈਗੇ ਅਤੇ ਨਾ ਇਹ ਹੋ ਸਕਦੇ ਆ। ਅਮਰਿੰਦਰ raja warring ਦੀ ਇਹ ਮਜਬੂਰੀ ਆ ਕਿ ਉਹ ਇਕੱਲਾ ਚੱਲਣ ਵਾਲਾ ਪ੍ਰਧਾਨ ਹੈ, ਉਹਨੂੰ ਕਿਸੇ ਨਾਲ ਕੋਈ ਹੈ ਨਹੀਂ ਕਿ ਮੈਂ ਗੁੱਟਬਾਜੀ ਨੂੰ ਖਤਮ ਕਰਕੇ ਇੱਕ ਝੰਡੇ ਥੱਲੇ ਕਾਂਗਰਸ ਨੂੰ ਲੈ ਆਵਾਂ। ਫਿਰ ਬਾਰ-ਬਾਰ bhagwant mann ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨੂੰ ਵਿਧਾਨ ਸਭਾ 'ਚ ਲਲਕਾਰ ਰਹੇ ਨੇ, ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਬਣੀਆਂ। ਉਸ ਤੋਂ ਬਾਅਦ ਇਹਦੀ ਘਿੱਗੀ ਵੱਧ ਜਾਂਦੀ ਹੈ, ਇਸ ਤੋਂ ਬਾਅਦ ਇਹ ਚੁੱਪ ਹੀ ਹੋ ਜਾਂਦਾ ਵਾ, ਨਮੋਸ਼ ਹੀ ਹੋ ਜਾਂਦਾ। ਅਤੇ ਕਾਂਗਰਸ ਸੱਤਾ ਦੇ ਵਿੱਚ ਜਿਹੜੀ ਪਾਰਟੀ ਆ, ਅਗਰ ਉਹਦੇ ਖਿਲਾਫ ਮੁਖਰ ਨਹੀਂ ਹੋਊਗੀ, ਉਹਦੇ ਖਿਲਾਫ ਸੜਕਾਂ 'ਤੇ ਨਹੀਂ ਆਊਗੀ, ਤਾਂ ਕਿਵੇਂ ਪਾਰਟੀ ਖੜ੍ਹੀ ਹੋ ਜਾਊਗੀ ਪੰਜਾਬ 'ਚ? ਉੱਧਰੋਂ ਬੀਜੇਪੀ ਪੂਰੀ ਭਲਵਾਨੀ ਕਰਨ ਨੂੰ ਤਿਆਰ, ਡੰਡ ਬੈਠਕਾਂ ਮਾਰਦੇ ਪਏ ਨੇ ਉਹ ਲੋਕ। ਅਤੇ ਇਹ ਮਤਲਬ raja warring ਦਾ ਜੇ ਤੁਸੀਂ ਆਪਾਂ ਕਹੀਏ ਕਿ ਨਿਗਮ ਦੀਆਂ ਚੋਣਾਂ ਗਈਆਂ, ਨਿਗਮ ਦੀਆਂ ਚੋਣਾਂ ਵਿੱਚ ਕਿੰਨਾ ਕੁ ਅਗਰੈਸਿਵ ਕਰ ਲਿਆ ਉਹ, ਅਗਲੇ ਪਾਰਟੀਆਂ ਇਹਨਾਂ ਦੀਆਂ ਐਮ ਜਿਹੜੇ ਆ ਕੌਂਸਲਰ ਤੋੜ ਕੇ ਸਰਕਾਰ ਆਪਣੇ ਨਗਰ ਨਿਗਮ ਦੇ ਮੇਅਰ ਵੀ ਬਣਾ ਕੇ ਲੈ ਗਏ ਔਰ ਅੰਮ੍ਰਿਤਸਰ ਵਰਗਿਆਂ ਦੇ ਵਿੱਚ ਵੀ ਬਣਾ ਲਏ ਉਹਨਾਂ ਨੇ। ਅਤੇ raja warring ਨੇ ਕੀ ਕਰ ਲਿਆ? ਇੱਕ ਓਪੋਜੀਸ਼ਨ ਹੁੰਦੀ ਹੈ ਯਾਰ, ਡੈਮੋਕ੍ਰੇਸੀ ਅਗਰ ਕੋਈ ਕਤਲ ਕਰ ਰਿਹਾ ਤੇ ਫਿਰ ਓਪੋਜੀਸ਼ਨ ਦਾ ਮਤਲਬ ਕੀ ਹੁੰਦਾ, ਵਿਪੱਖ ਪਾਰਟੀ ਦਾ ਮਤਲਬ ਕੀ ਹੁੰਦਾ? ਉਹਨੂੰ ਟੱਕਰ ਲੈਣਾ ਉਹਦੇ ਨਾਲ। ਕੁਛ ਨਹੀਂ ਹੋ ਰਿਹਾ ਇੱਥੇ। ਤੁਸੀਂ ਫਿਰ ਹੋਰ ਵੀ ਜਿਹੜੀਆਂ, ਚਲੋ ਉਹ ਆਪਣੀਆਂ ਗੱਲਾਂ ਤੋਂ ਡਰਦਾ ਕਿਉਂਕਿ bhagwant mann ਥੋੜ੍ਹਾ ਤਿੱਖਾ, ਉਹ ਸਿੱਧਾ ਵਿਧਾਨ ਸਭਾ 'ਚ ਬੋਲ ਪੈਂਦੇ ਨੇ ਮੁੱਖ ਮੰਤਰੀ ਸਾਹਿਬ ਇਹਦੀਆਂ ਬੱਸਾਂ ਬਾਰੇ, ਫਿਰ ਇਹ ਢਿੱਲਾ ਪੈ ਜਾਂਦਾ। ਲੇਕਿਨ ਗੱਲ ਇਹ ਹੈ ਕਿ ਚਾਹੀਦਾ ਪ੍ਰਧਾਨ ਉਹ ਹੈ ਜਿਹੜਾ ਕਵੇ ਮੈਂ ਤਾਂ ਨਹੀਂ ਡਰਦਾ ਵਿਜੀਲੈਂਸ ਤੋਂ, ਮੈਂ ਤਾਂ ਨਹੀਂ ਡਰਦਾ ਈ ਡੀ ਤੋਂ। ਹੁਣ ਪ੍ਰਤਾਪ ਸਿੰਘ ਬਾਜਵੇ ਦੀ ਮਜਬੂਰੀ ਇਹ ਹੈ ਕਿ ਦੇਖੋ ਪ੍ਰਧਾਨ ਤਾਂ ਬਦਲਿਆ ਜਾਣਾ ਪੰਜਾਬ ਦਾ, ਇਹ ਤਾਂ ਕਨਫਰਮ ਹੈ, ਇਹ ਲਿਖਿਆ ਗਿਆ, ਇਹ ਲਿਖਿਆ ਗਿਆ ਬਦਲਿਆ ਜਾਣਾ। ਇਹ ਹੈ ਕਿ ਇਹ ਛਾਵੇਂ ਜਲਦੀ ਬਦਲਿਆ ਜਾਣਾ ਵੀ ਹੁਣ ਚਾਰ ਮਹੀਨੇ ਲਾ ਦੇਣਗੇ। ਹੁਣ ਤਾਂ ਇੰਨਾ ਕੁ ਫਰਕ ਹੋਣਾ ਵੀ ਠੀਕ ਹੈ ਯਾਰ, ਇੱਕ ਕਰ ਗਏ ਨੇ ਰਿਪੋਰਟ, ਇੱਥੋਂ ਫੇਰੀ ਮਾਰ ਗਏ ਨੇ, ਇੱਕ ਵਾਰੀ ਹੋਰ ਆ ਜਾਊਗਾ, ਫਿਰ ਕੁਛ ਲੋਕਾਂ ਨਾਲ ਗੱਲ ਕਰ ਜਾਏਗਾ, ਇੱਕ ਫਾਰਮੈਲਿਟੀ ਤਿਆਰ ਕਰਕੇ, ਮਸੌਦਾ ਤਿਆਰ ਕਰਕੇ ਅਤੇ ਉਹਨੂੰ ਰਾਜੇ ਵੜਿੰਗ ਨੂੰ ਲਾਹ ਦੇਣਾ ਉਹਨਾਂ ਨੇ। ਕਿਉਂਕਿ raja warring ਜੋ ਆਪਾਂ ਕਹੀਏ ਨਾ, ਕੋਈ ਕਿੰਨੀਆਂ ਕੁ ਵੋਟਾਂ ਨਾਲ ਜਾਂ ਲੁਧਿਆਣੇ ਜਿੱਤੇ ਨੇ, ਕੋਈ ਆਪਾਂ ਕਹੀਏ ਕੋਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੋਵੇ ਅਤੇ ਬੀਜੇਪੀ ਇਕੱਲੀ ਲੜੀ ਆ ਅਤੇ ਰਵਨੀਤ ਸਿੰਘ ਬਿੱਟੂ ਤਾਂ ਥੋੜ੍ਹੀਆਂ ਵੋਟਾਂ ਨਾਲ ਹੀ ਜਿੱਤੇ ਆ, ਉਹ ਵੀ ਉਹੀ ਪਿੰਡਾਂ ਥਾਂ ਹੀ ਜਿੱਥੇ ਉਹਨਾਂ ਨੂੰ ਜਿਹੜੀਆਂ ਬੀਜੇਪੀ ਨੂੰ ਵੋਟਾਂ ਨਹੀਂ ਪਈਆਂ, ਦੋ ਤਿੰਨ ਕੌਂਸਟੀਚੁਐਂਸੀ ਉੱਥੋਂ ਜਿੱਤ ਗਏ, ਸ਼ਹਿਰ 'ਚੋਂ ਤਾਂ ਸਾਰਾ ਹਾਰੇ ਹੀ ਹੈ ਲਗਭਗ ਲੁਧਿਆਣਾ। ਸੋ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੋਵੇ, ਫਿਰ ਆਪਣੀ ਜਿਹੜੀ ਵਾਈਫ ਹੈ ਤੁਹਾਡੀ ਖੜ੍ਹੀ ਹੋਈ ਆ, ਉਹਨੂੰ ਤੁਸੀਂ ਬਾਈ ਇਲੈਕਸ਼ਨ ਜਿਤਾ ਨਾ ਸਕੋ, ਇਹ ਸਾਰੀਆਂ ਚੀਜ਼ਾਂ ਕਿਤਾਬਾਂ 'ਚ ਲਿਖੀਆਂ ਜਾਂਦੀਆਂ, ਇਤਿਹਾਸ ਦੇ ਪੰਨਿਆਂ ਦਾ ਹਿੱਸਾ ਬਣਦੀਆਂ।
ਨੋ ਡਾਊਟ ਅਮਰਿੰਦਰ raja warring ਇੱਕ ਜੋਸ਼ੀਲਾ ਨੌਜਵਾਨ ਹੈਗਾ, ਇੰਡੀਅਨ ਯੂਥ ਕਾਂਗਰਸ ਦਾ ਪ੍ਰਧਾਨ ਵੀ ਰਿਹਾ ਹੋਇਆ, ਪੰਜਾਬ ਦਾ ਮੰਤਰੀ ਵੀ ਰਿਹਾ, ਬਟ ਇਹ ਹੈ ਕਿ ਸਮੇਂ ਦੇ ਨਾਲ ਪਰਿਵਰਤਨ ਹੁੰਦਾ। ਲੋਕ ਦੇਖ ਚੁੱਕੇ ਆ, ਪਰਖ ਚੁੱਕੇ ਆ ਬਈ ਤਿੰਨ ਸਾਲ ਪਰਖ ਲਿਆ, ਬਈ ਕਾਂਗਰਸ ਦੇ ਵਿੱਚ ਹੁਣ ਜਾਨ ਪਾਉਣ ਦੀ ਤੇ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਸੰਭਾਵਨਾ ਹੈਗੀ ਪੰਜਾਬ ਦੇ ਵਿੱਚ। ਸੰਭਾ ਐਵੇਂ ਆਪਾਂ ਕਹੀਏ ਪੰਜਾਬ ਦੇ ਵਿੱਚ ਕਾਂਗਰਸ ਦੀ ਸੰਭਾਵਨਾ ਹੈਗੀ ਆ। ਔਰ ਲੇਕਿਨ ਹੁਣ ਜੇ ਆਪਾਂ ਚਿਹਰਿਆਂ 'ਤੇ ਗੱਲ ਕਰੀਏ ਕਿ ਅਮਰਿੰਦਰ raja warring ਹੈ, ਅਮਰਿੰਦਰ raja warring ਤੋਂ ਬਾਅਦ ਦੇਖੋ ਜੇ ਪ੍ਰਤਾਪ ਸਿੰਘ ਬਾਜਵਾ ਕਹਿਣਗੇ ਜੀ ਅਸੀਂ ਮੈਂ ਅੱਗੇ ਆਉਣਾ ਚਾਹੁੰਦਾ, ਉਹਨਾਂ ਲਈ ਔਖਾ ਹੈ, ਕਿਉਂਕਿ ਉਹਨਾਂ ਦੇ ਉੱਤੇ ਅਮਨ ਅਰੋੜਾ ਨੇ ਐਡਾ ਵੱਡਾ ਅਟੈਕ ਮਾਰਿਆ, ਉਹਦਾ ਜਵਾਬ ਹਜੇ ਤੱਕ ਨਹੀਂ ਆਇਆ ਵੀ ਤੁਸੀਂ ਬੰਗਲੌਰ 'ਚ ਕਿਹੜੇ ਲੀਡਰਾਂ ਦੇ ਨਾਲ, ਬੀਜੇਪੀ ਨਾਲ ਗਲਵੱਕੜੀ ਪਾ ਕੇ ਆਏ ਹੋ, ਸਾਨੂੰ ਦੱਸੋ। ਔਰ ਉਹ ਦੱਸ ਨਹੀਂ ਪਾ ਰਹੇ ਹੈਗੇ, ਠੀਕ ਹੈ ਨਾ। ਔਰ ਉਹਨਾਂ ਦੇ ਬੀਜੇਪੀ ਲੀਡਰਾਂ ਨਾਲ ਉਹਨਾਂ ਦਾ ਬਾਈ ਆਪਣਾ ਭਾਈ ਜਿਹੜਾ ਫਤਿਹ ਜੰਗ ਬਾਜਵਾ ਨੇ, ਐਮ ਐਲ ਏ ਰਹਿ ਚੁੱਕੇ ਨੇ, ਉਹ ਆਪ ਬੀਜੇਪੀ 'ਚ ਹੈਗੇ ਨੇ ਮੌਜੂਦਾ ਤੌਰ 'ਤੇ। ਡਾਕਟਰ ਕਰਮਜੀਤ ਚੌਧਰੀ ਨੇ ਜਲੰਧਰ ਤੋਂ ਵਿਧਾਇਕ ਨੇ, ਫਿਲੌਰ ਤੋਂ ਵਿਕਰਮ ਚੌਧਰੀ ਉਹਦੇ ਮਦਰ ਨੇ, ਬੀਜੇਪੀ 'ਚ ਨੇ। ਉਹਨਾਂ ਨਾਲ ਬਾਜਵਾ ਦੀ ਪਰਿਵਾਰ ਦੀ ਬੜੀ ਸਾਂਝ ਹੈ, ਕਿਉਂਕਿ ਚੌਧਰੀ ਸੰਤੋਖ ਦੇ ਬਹੁਤ ਨੇੜੇ ਹੁੰਦੇ ਸੀ ਪ੍ਰਤਾਪ ਬਾਜਵਾ। ਹੋਰ ਬੜੇ ਲੀਡਰ ਹੈ ਜਿਨ੍ਹਾਂ ਨਾਲ ਚਲੋ ਇਹ ਚੱਲਦੀਆਂ ਰਹਿੰਦੀਆਂ ਸਿਆਸਤ ਦੇ ਵਿੱਚ, ਆਉਣਾ ਜਾਣਾ ਚੱਲਦਾ ਰਹਿੰਦਾ। ਸੁਨੀਲ ਜਾਖੜ ਹੈਗੇ ਨੇ, ਉਹਨਾਂ ਨਾਲ ਵੀ ਇਹਨਾਂ ਦਾ ਰਾਬਤਾ ਠੀਕ ਰਿਹਾ, ਕਿਉਂਕਿ ਜਾਖੜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੁੰਦੇ ਸੀ ਅਤੇ ਉਹ ਵੀ ਕੈਪਟਨ ਤੋਂ ਦੁਖੀ ਸੀ ਅਤੇ ਇਹ ਵੀ ਕੈਪਟਨ ਤੋਂ ਦੁਖੀ ਸੀ, ਪ੍ਰਤਾਪ ਬਾਜਵਾ ਵੀ। ਫਿਰ ਦੋਨਾਂ ਦੀ ਇਕੱਠਾ ਰੋਣਾ ਕਦੀ ਕਦੀ ਹੋ ਜਾਂਦਾ ਸੀ। ਇਹ ਵੀ ਆਪਸ 'ਚ ਇਹਨਾਂ ਦੀ ਹੈਗੀ ਹੈ ਸਾਂਝ। ਅਤੇ ਕਹਿਣ ਦਾ ਮੇਰਾ ਮਕਸਦ ਹੈਗਾ, ਵੈਸੇ ਵੀ ਜੇ ਆਪਾਂ ਇਤਿਹਾਸ ਵੱਲ ਨੂੰ ਫਰੋਲੀਏ ਪੰਨਿਆਂ ਨੂੰ, ਚਲੋ ਕਰਦੇ ਕਰਦੇ ਗੱਲ ਯਾਦ ਆ ਗਈ ਬਈ ਕਾਂਗਰਸ ਕਮੇਟੀ ਜਿਹੜੀ ਹੈ ਪ੍ਰਦੇਸ਼ ਕਾਂਗਰਸ, ਉਹਦੇ ਪ੍ਰਧਾਨ ਚੋਣਾਂ ਤੋਂ ਪਹਿਲਾਂ ਬਦਲੇ ਹੀ ਜਾਂਦੇ ਆ। ਪ੍ਰਤਾਪ ਬਾਜਵਾ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਇਹਨਾਂ ਨੂੰ ਬਦਲ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਬਣਾਇਆ ਗਿਆ। ਬੀਬੀ ਰਜਿੰਦਰ ਸ਼ਮਸ਼ੇਰ ਸਿੰਘ ਦੁੱਲੋ ਹੁੰਦੇ ਸੀ, ਉਹਨਾਂ ਨੂੰ ਬਦਲਿਆ ਗਿਆ। ਹਤਿੰਦਰ ਹੰਸਪਾਲ ਹੁੰਦੇ ਸੀ, ਉਹਨਾਂ ਨੂੰ ਬਦਲਿਆ ਗਿਆ। ਮਹਿੰਦਰ ਸਿੰਘ ਕੇਪੀ ਰਹੇ ਪ੍ਰਧਾਨ ਦੋ ਤਿੰਨ ਦੋ ਸਾਲ ਤਿੰਨ ਸਾਲ, ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਗਿਆ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਹੈ, navjot sidhu ਪ੍ਰਧਾਨ ਬਣੇ, ਉਹਨਾਂ ਨੂੰ ਉਤਾਰਿਆ ਗਿਆ। ਚੋਣਾਂ ਦੇ ਲਾਗੇ ਆ ਕੇ ਨਾ ਕਾਂਗਰਸ ਆਪਣੇ ਪ੍ਰਧਾਨ ਬਦਲ ਦਿੰਦੀ ਹੁੰਦੀ ਹੈ। ਬਰਿੰਦਰ ਕਟਾਰੀਆ ਗਏ ਨੇ, ਉਹ ਵੀ ਲੰਬਾ ਟਾਈਮ ਰਹੇ ਨੇ, ਬਾਅਦ ਦੇ ਵਿੱਚ ਉਹਨਾਂ ਦੀ ਜਗ੍ਹਾ 'ਤੇ ਨਵਾਂ ਪ੍ਰਧਾਨ ਲਾ ਦਿੱਤਾ ਗਿਆ। ਇਹ ਵਕਤ ਜਿਹੜਾ ਬਦਲਦਾ। ਇਹ ਸਾਰੇ ਹੁਣ ਪੰਜਾਬ ਦੀ ਤਰਾਸਦੀ ਇਹ ਹੈ ਕਿ ਜਿਹੜਾ ਕੁਰਸੀ 'ਤੇ ਬਹਿੰਦਾ ਕਾਂਗਰਸ ਦਾ ਪ੍ਰਧਾਨ, ਉਹਦੀਆਂ ਕੁਰਸੀ ਦੀਆਂ ਹੁੰਦੀਆਂ ਚਾਰ ਲੱਤਾਂ, ਦੋ ਹੋ ਗਈਆਂ ਪ੍ਰਧਾਨ ਦੀਆਂ ਲੱਤਾਂ, ਛੇ ਲੱਤਾਂ ਕੁੱਲ। ਉਹ ਛੇ ਲੱਤਾਂ ਖਿੱਚਣ ਵਾਲੇ ਛੇ ਗੁੱਟ ਪੰਜਾਬ 'ਚ ਖੜ੍ਹੇ ਹੋ ਜਾਂਦੇ, ਇਹ ਸਮਝ ਲਓ। ਹੁਣ ਵੀ ਜੇ ਅਮਰਿੰਦਰ raja warring ਕੁਰਸੀ 'ਤੇ ਬੈਠਾ ਅਤੇ ਛੇ ਗੁੱਟ ਉਹਨੂੰ ਜੱਫਾ ਪਾਉਣ ਨੂੰ ਖੜ੍ਹੇ ਹੈ, ਭਾਵੇਂ ਉਹ ਰਾਣਾ ਗੁਰਜੀਤ ਸਿੰਘ ਦਾ ਗੁੱਟ ਹੈ, ਭਾਵੇਂ ਉਹ ਚੰਨੀ ਦਾ ਗੁੱਟ ਹੈ, ਭਾਵੇਂ ਸੁਖਜਿੰਦਰ ਸਿੰਘ ਰੰਧਾਵੇ ਦਾ ਗੁੱਟ ਹੈ, ਭਾਵੇਂ ਪ੍ਰਤਾਪ ਬਾਜਵੇ ਦਾ ਗੁੱਟ ਹੈ।
ਇਹ ਸੁਖਜਿੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਇਹ ਤਾਂ ਇਕੱਠੇ ਨਜ਼ਰ ਆਉਂਦੇ ਰਹੇ ਇਹਨਾਂ ਨਾਲ, ਰਾਜਾ ਵੜਿੰਗ ਨਾਲ।
ਨਹੀਂ ਨਹੀਂ, ਇਕੱਠਾ ਕੋਈ ਨਹੀਂ ਹੁੰਦਾ ਯਾਰ, ਇਕੱਠਾ ਕੋਈ ਨਹੀਂ ਹੁੰਦਾ ਬਾਈ, ਇਹ ਸਭ ਕੁਰਸੀ ਹੈ ਜਿਹਨੂੰ ਇਕੱਠਾ ਤਾਂ ਦੇਖੋ ਮੇਰੀ ਗੱਲ ਨਹੀਂ ਸਮਝਦੇ, ਨਵਜੋਤ ਸਿੰਘ ਸਿੱਧੂ ਤੇ ਚੰਨੀ ਤੋਂ ਜ਼ਿਆਦਾ ਇਕੱਠੇ ਕਿੰਨੇ ਹੋਣਾ।
ਹੂੰ ਹੂੰ
ਜਿੱਦਣ ਚੰਨੀ ਦੀ, ਚਰਨਜੀਤ ਚੰਨੀ ਜਿਹੜੇ ਜਲੰਧਰ ਤੋਂ ਲੋਕ ਸਭਾ ਦੇ ਨੇ, ਜਿੱਦਣ ਇਹਨਾਂ ਦੀ ਉਹ ਹੋਈ ਨਾਮ ਦੀ ਘੋਸ਼ਣਾ ਰਾਹੁਲ ਗਾਂਧੀ ਨੇ ਕੀਤੀ ਕਿ ਇਹੀ ਪੰਜਾਬ ਦੇ ਮੁੱਖ ਮੰਤਰੀ ਦੇ ਕੈਂਡੀਡੇਟ ਹੋਣਗੇ, ਤੇ ਉਹਨਾਂ ਦਾ ਸਭ ਤੋਂ ਵੱਡਾ ਦੁਸ਼ਮਣ ਨਵਜੋਤ ਸਿੰਘ ਸਿੱਧੂ ਸੀ। ਉਹਨੇ ਸਭ ਤੋਂ ਜ਼ਿਆਦਾ ਤਾਂ ਉਹਨੇ ਨੁਕਸਾਨ ਕੀਤਾ ਚਰਨਜੀਤ ਸਿੰਘ ਚੰਨੀ ਦਾ ਚੋਣਾਂ ਦੇ ਵਿੱਚ। ਕਿੰਨਾ ਉਹਨੇ ਪਾਰਟੀ ਦੇ ਖਿਲਾਫ ਹੀ, ਪਾਰਟੀ ਦੀ ਗਾਈਡਲਾਈਨ ਦੇ ਖਿਲਾਫ, ਪਾਰਟੀ ਦੀ ਡਿਸਪਲਿਨ ਦੇ ਖਿਲਾਫ ਹੀ ਬੋਲ ਪਿਆ ਵੀ ਜੇ ਕੋਈ ਸਰਕਾਰ ਨੂੰ ਕਿਸੇ ਨੂੰ ਲਾ ਰਹੀ ਅਫਸਰ, ਉਹ ਅਫਸਰਾਂ ਦੇ ਖਿਲਾਫ ਬੋਲਣ ਲੱਗ ਪਿਆ। As a state president of Congress ਸਰਕਾਰ ਦੀਆਂ ਪਾਲਿਸੀਆਂ ਨੂੰ ਮੋਹਰ ਲਾਉਣੀ ਚਾਹੀਦੀ ਹੈ, ਸਰਕਾਰ ਦੇ ਕੰਮਾਂ ਦੇ ਉੱਤੇ ਸ਼ਲਾਘਾ ਕਰਨੀ ਚਾਹੀਦੀ। ਉਹ ਉਲਟਾ ਬੋਲਦੇ ਸੀ ਤੇ ਉਹਨੂੰ ਇਸ ਸੀਗਾ ਵੀ ਖਦਸ਼ ਬਈ ਇਹ ਸੀਗਾ ਵੀ ਇਹਨੂੰ ਅਸੀਂ ਸਕਸੈਸਫੁਲ ਸੀ ਐਮ ਨਹੀਂ ਹੋਣ ਦੇਣਾ। ਸੋ ਇਹ ਸਾਰੀਆਂ ਚੀਜ਼ਾਂ ਕੁਰਸੀ ਤੋਂ ਪਹਿਲਾਂ ਤੱਕ ਹੁੰਦੀਆਂ। ਜਦੋਂ ਕਾਂਗਰਸ ਦਾ ਕਲਚਰ ਹੈ, ਜਦੋਂ ਕੁਰਸੀ 'ਤੇ ਬਹਿ ਗਏ ਫਿਰ ਛੇ ਲੱਤਾਂ, ਚਾਰ ਕੁਰਸੀ ਦੀਆਂ ਤੇ ਦੋ ਪ੍ਰਧਾਨ ਦੀਆਂ, ਛੇ ਲੱਤਾਂ ਖਿੱਚਣ ਵਾਲੇ ਛੇ ਗੁੱਟ ਤੁਹਾਨੂੰ ਪੰਜਾਬ 'ਚ ਨਜ਼ਰ ਆਉਣਗੇ। ਉਹ ਭਾਵੇਂ ਦੇਖੋ ਕੈਪਟਨ ਅਮਰਿੰਦਰ ਸਿੰਘ ਵੀ ਆਪਣੇ ਟਾਈਮ 'ਤੇ ਰਹੇ ਹੈ, ਉਹਨਾਂ ਨੂੰ ਵੀ ਘੇਰਨ ਲਈ ਛੇ ਗੁੱਟ ਖੜ੍ਹੇ ਹੁੰਦੇ ਸੀਗੇ। ਇਹ ਹੈ ਕਿ ਉਹਨੇ ਆਪਣੇ ਹਿਸਾਬ ਨਾਲ ਚੱਲਣ ਨਹੀਂ ਦਿੱਤੇ, ਉਹਦੀ ਦਿੱਲੀ ਸੈਟਿੰਗ ਠੀਕ ਸੀ, ਉਹਨੇ ਸਾਰੇ ਚੱਲਣ ਨਹੀਂ ਦਿੱਤੇ ਤੇ ਨਾ ਪ੍ਰਤਾਪ ਬਾਜਵੇ ਨੂੰ ਉੱਠਣ ਦਿੱਤਾ ਉਹਨਾਂ ਨੇ, ਨਾ ਉਹਨਾਂ ਨੇ ਸੁੱਖੀ ਰੰਧਾਵੇ ਨੂੰ ਇੰਨੀ ਦੇਰ ਉੱਠਣ ਦਿੱਤਾ। ਉਹਨਾਂ ਨੇ ਆਪਣਾ ਪੂਰਾ ਦਬਦਬਾ ਕਾਇਮ ਰੱਖਿਆ। ਲੇਕਿਨ ਜਦੋਂ ਉਹ ਚਲੇ ਗਏ ਤੇ ਫਿਰ ਮਤਲਬ ਜਿਹੜਾ ਵਾ ਕਾਂਗਰਸ ਖਿਲਾਰਾ ਹੋਰ ਪੈ ਗਿਆ। ਪਹਿਲਾਂ ਇਹ ਸੀਗੀ ਕਿ ਕੈਪਟਨ ਤੋਂ ਡਰੀ ਹੋਈ ਕਾਂਗਰਸ ਸਾਈਡ 'ਤੇ ਬੈਠੀ ਸੀ, ਬੀਬੀ ਰਜਿੰਦਰ ਕੌਰ ਭੱਠਲ ਕੁਸਕਦੀ ਸੀ ਘਰੇ ਬੈਠੀ, ਉਹਨੂੰ ਨਹੀਂ ਉੱਠਣ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ। ਅਤੇ ਇਹ ਤੁਹਾਨੂੰ ਮੈਂ ਦੱਸਿਆ ਕਾਂਗਰਸ ਦਾ ਇੱਕ ਕਲਚਰ ਹੈ ਪੁਰਾਣਾ ਬਈ ਇਹਨਾਂ ਦੇ ਛੇ ਗੁੱਟ ਰਹਿਣੇ ਹੀ ਰਹਿਣੇ ਆ। ਉਹ ਛੇ ਗੁੱਟਾਂ ਨੇ ਉਦੋਂ ਪੰਜ ਗੁੱਟ ਨਿਕਲ ਕੇ ਆਉਣੇ ਜਦੋਂ ਇੱਕ ਨੇ ਪ੍ਰਧਾਨ ਬਣ ਜਾਣਾ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਕਿ ਵਿਜੀਲੈਂਸ ਤੇ ਈਡੀ ਦਾ ਬੜਾ ਪ੍ਰੈਸ਼ਰ ਰਹੂਗਾ। ਹੁਣ ਪ੍ਰਤਾਪ ਸਿੰਘ ਬਾਜਵਾ ਜੇ ਬਾਈ ਚਾਂਸ ਬਣ ਵੀ ਜਾਂਦੇ ਆ, ਕੀ ਪ੍ਰਤਾਪ ਸਿੰਘ ਬਾਜਵਾ ਦੀਆਂ ਲੱਤਾਂ ਝੱਲ ਲੈਣਗੀਆਂ ਇਹ ਭਾਰ ਵਿਜੀਲੈਂਸ ਤੇ ਈਡੀ ਦਾ?
ਦੇਖੋ, ਦੋ ਚੀਜ਼ਾਂ ਹੁੰਦੀਆਂ ਸਾਹਿਬ ਸਿੰਘ ਜੀ। ਪਹਿਲਾਂ ਤਾਂ ਇਹ ਹੁੰਦਾ ਕਿ ਤੁਹਾਡੀ ਜਨਤਾ ਦੇ ਵਿੱਚ ਪੋਪੂਲੈਰਿਟੀ ਕਿੰਨੀ ਹੈ, ਤੁਹਾਡੀ ਜਨਤਾ ਦੇ ਵਿੱਚ ਲੋਕ ਕਿੰਨਾ ਤੁਹਾਨੂੰ ਪਿਆਰ ਕਰਦੇ ਅਤੇ ਕਿੰਨਾ ਕੁ ਤੁਸੀਂ ਦਮਦਾਰ ਤਰੀਕੇ ਨਾਲ ਪੰਜਾਬ ਦੇ ਲੋਕਾਂ ਲਈ ਖੜ੍ਹੇ ਹੋ ਸਕਦੇ। ਪਹਿਲਾਂ ਤਾਂ ਲੋਕ ਇਸ ਚੀਜ਼ ਨੂੰ ਦੇਖਦੇ ਆ। ਜੋ ਮੈਂ ਸਮਝਦਾ ਪ੍ਰਤਾਪ ਸਿੰਘ ਬਾਜਵਾ ਅੱਗੇ ਵੀ ਪ੍ਰਧਾਨ ਰਹਿ ਚੁੱਕੇ ਆ, ਵਿਪੱਖ ਦੇ ਨੇਤਾ ਰਹਿ ਚੁੱਕੇ ਆ, ਹੁਣ ਵੀ ਵਿਪੱਖ ਦੇ ਨੇਤਾ ਨੇ, ਪੰਜਾਬ ਦੇ ਮੰਤਰੀ ਰਹਿ ਚੁੱਕੇ ਆ, ਲੋਕ ਸਭਾ ਦੇ ਸਾਂਸਦ ਰਹਿ ਚੁੱਕੇ ਆ। ਉਹ ਮਜ਼ਬੂਤੀ ਨਾਲ ਕਾਂਗਰਸ ਨੂੰ ਕੇਂਦਰ ਜਾਂ ਸਟੇਟ ਦੇ ਖਿਲਾਫ ਖੜ੍ਹਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੀ ਕਾਰਜਸ਼ੈਲੀ ਥੋੜ੍ਹੀ ਲਿਬਰਲ ਹੁੰਦੀ ਹੈ। ਲਿਬਰਲ ਹੁੰਦੀ, ਉਹ ਤਿੱਖੀ ਕਾਰਜਸ਼ੈਲੀ ਨਹੀਂ ਹੁੰਦੀ ਵੀ ਪੈ ਜਾਓ, ਠੀਕ ਹੈ ਨਾ। ਤਿੱਖੀ ਇੱਥੇ ਪੰਜਾਬ 'ਚ ਇਸ ਟਾਈਮ ਲੋੜ ਹੈ ਤਿੱਖੀ ਕਾਰਜਸ਼ੈਲੀ ਦੀ, ਹੁਣ ਅਗਰੈਸ਼ਨ ਦੀ ਲੋੜ ਹੈ। ਹੁਣ ਤੁਸੀਂ ਦੇਖੋ aam admi party ਨਸ਼ੇ ਦੇ ਖਿਲਾਫ ਕੰਮ ਕਰ ਰਹੀ ਹੈ, ਇਹ ਕਿੰਨਾ ਹੱਲਾ ਬੋਲ ਕੇ ਇੱਕਦਮ ਡੰਡੇ ਚੱਕ ਕੇ ਸ਼ੁਰੂ ਹੋ ਗਏ। ਇਹਨੂੰ ਇਹਨੂੰ ਇੱਦਾਂ ਕੰਮ ਕੀਤੇ ਜਾਂਦੇ ਹੁੰਦੇ ਆ, ਠੀਕ ਹੈ ਨਾ। ਹੁਣ ਕਾਂਗਰਸ ਦੀ ਸਰਕਾਰ ਵੀ ਗਈ ਹੈ, ਕਿੰਨੇ ਕੰਮ ਕਰ ਲਿਆ ਨਸ਼ੇ ਦੇ ਖਿਲਾਫ? ਇੱਦਾਂ ਮੇਰੇ ਨਾਲ ਗੱਲ ਕਰੇ, ਮੇਰੇ ਨਾਲ ਓਪਨ ਡਿਬੇਟ ਕਰ ਲੇ। ਮੈਂ ਸ਼ਲਾਘਾ ਨਹੀਂ ਕਰਦਾ aam admi party ਦੀ, ਮੈਂ ਨਹੀਂ ਸ਼ਲਾਘਾ ਕਰਦਾ, ਲੇਕਿਨ ਗੱਲ ਇਹ ਹੈ ਕਿ ਕੰਮ ਨੂੰ ਕੰਪੈਰੀਜ਼ਨ ਤਾਂ ਕਰਨਾ ਬਣਦਾ ਨਾ, ਕੰਮ ਦਾ ਆਪਸ 'ਚ ਤੁਲਨਾ ਤਾਂ ਕਰਨੀ ਬਣਦੀ ਹੈ ਨਾ। ਅੱਜ ਜਿੰਨੀ ਪੁਲਿਸ ਹੁਣ ਕੰਮ ਕਰ ਰਹੀ ਹੈ, ਡੀ ਜੀ ਪੀ ਗੌਰਵ ਯਾਦਵ ਕਰ ਰਹੇ ਆ, ਡੀ ਜੀ ਪੀ ਅਰਪਿਤ ਸ਼ੁਕਲਾ ਕਰ ਰਹੇ ਆ, ਕਿੰਨੀ ਤੇਜ਼ੀ ਨਾਲ ਤੁਸੀਂ ਦੇਖੋ ਸੜਕਾਂ 'ਤੇ ਦੌੜ ਰਹੀ ਆ ਪੁਲਿਸ, ਕਾਸੋ ਆਪਰੇਸ਼ਨ ਚੱਲ ਰਹੇ ਹੈਗੇ ਆ, ਵਿਜੀਲੈਂਸ ਇੰਟੈਲੀਜੈਂਸ ਕੰਮ ਕਰਦੀ ਪਈ ਹੈ ਪੰਜਾਬ ਦੀ, ਇੰਨੇ ਹਥਿਆਰ ਫੜੇ ਜਾ ਰਹੇ, ਕਾਊਂਟਰ ਇੰਟੈਲੀਜੈਂਸ ਕੰਮ ਕਰ ਰਹੀ ਹੈ। ਇੰਨਾ ਹੱਲਾ ਬੋਲ ਕੇ ਕਿਤੇ ਕਾਂਗਰਸ ਦੇ ਟਾਈਮ ਕੰਮ ਹੋਇਆ ਸੀ? ਜੇ ਹੋਇਆ ਹੁੰਦਾ ਸ਼ਾਇਦ ਕਾਂਗਰਸ ਦੁਬਾਰਾ ਸਰਕਾਰ ਬਣਾ ਲੈਂਦੀ, ਪਰ ਕੈਪਟਨ ਅਮਰਿੰਦਰ ਸਿੰਘ ਸਿਸਵਾਂ ਚੋਂ ਨਹੀਂ ਨਿਕਲਿਆ। ਉਹ ਮਹਿਲ ਦੇ ਵਿੱਚੋਂ ਹੀ, ਪਹਿਲ ਮਹਿਲ ਤੋਂ ਸਿੱਧਾ ਫਾਰਮ ਹਾਊਸ, ਫਾਰਮ ਹਾਊਸ ਤੋਂ ਮਹਿਲ, ਤਾਂ ਬਸ ਉਹਦੇ ਵਿੱਚ ਹੀ ਉਹਨੇ ਕਾਂਗਰਸ ਜਿਹੜੀ ਉੱਥੇ ਬੰਨ੍ਹ ਦਿੱਤੀ ਸਾਰੀ। ਉਹਨੂੰ ਇਹ ਸੀਗਾ ਮੈਂ ਹੀ ਕਾਂਗਰਸ ਦਾ ਰਾਜਾ, ਮੇਰੇ ਤੋਂ ਬਿਨਾਂ ਕਾਂਗਰਸ ਚੱਲਣੀ ਨਹੀਂ। ਲੇਕਿਨ ਗੱਲ ਇਹ ਹੈਗੀ ਆ ਕਿ ਪੰਜਾਬ ਦੇ ਵਿੱਚ ਕਾਂਗਰਸ ਨੂੰ ਖੜ੍ਹੀ ਕਰਨ ਲਈ ਤੁਹਾਨੂੰ ਉਹ ਲੀਡਰ ਦੀ ਲੋੜ ਹੈ ਜਿਹੜਾ ਲੀਡਰ ਵਿਖਪ ਪੱਦੀ ਵਿਖਪ ਪੱਧਰ ਦੇ ਉੱਤੇ ਕਾਂਗਰਸ ਦੀ ਜਿਹੜੀ ਹੈ ਗੱਲ ਵੀ ਕਰ ਸਕੇ ਅਤੇ ਟੁੱਟ ਕੇ ਪੈ ਵੀ ਸਕੇ ਅਤੇ ਪੂਰਾ ਝੱਲ ਵੀ ਸਕੇ। ਅਤੇ ਪ੍ਰਤਾਪ ਬਾਜਵਾ ਅੱਗੇ ਵੀ ਰਹਿ ਚੁੱਕੇ ਆ, ਅੱਗੇ ਵੀ ਦੇਖੋ ਮੇਰੀ ਗੱਲ ਸੁਣੋ, ਜਦੋਂ ਰਾਹੁਲ ਗਾਂਧੀ ਨੇ ਅੱਗੇ ਲਾਇਆ ਸੀ ਤਾਂ ਪੈ ਜਾਣਾ ਚਾਹੀਦਾ ਸੀ ਜਦੋਂ ਕੈਪਟਨ ਨੂੰ ਵੀ ਮੈਂ ਇੱਥੇ ਫਸਲ ਬੋਂਦਾ ਰਿਹਾ, ਕੱਟਣ ਲਈ ਤੁਸੀਂ ਕੈਪਟਨ ਨੂੰ ਲਾ ਤਾ ਅੰਬ ਖਾਣ ਲਈ, ਉਦੋਂ ਪਿਆ ਨਹੀਂ ਨਾ, ਉਦੋਂ ਬਹਿ ਗਏ ਆਰਾਮ ਨਾਲ। ਉਹ ਤੋਂ ਫਿਰ ਇੱਕ ਛਵੀ ਤੁਹਾਡੀ ਬਣ ਜਾਂਦੀ ਹੈ ਬਈ ਇਹ ਛਵੀ ਸਟਰੋਂਗ ਨਹੀਂ ਹੈਗੀ। ਵਰਨਾ ਹੁਣ ਮੰਨ ਲਓ ਮੈਂ ਅੱਜ ਕਹਿੰਦਾ ਕਿ ਸੁਨੀਲ ਜਾਖੜ ਨੂੰ ਲਾਇਆ, ਸੁਨੀਲ ਜਾਖੜ ਨੂੰ ਲਾਇਆ ਅਤੇ ਸੁਨੀਲ ਜਾਖੜ ਚਲਾ ਗਿਆ ਬੀਜੇਪੀ 'ਚ। ਹੁਣ ਬੀਜੇਪੀ 'ਚ ਵੀ ਜਦੋਂ ਉਹਨੂੰ ਲੱਗਿਆ ਕਿ ਮੇਰੀ ਸ਼੍ਰੀ ਨਿਵਾਸ ਲੱਲੂ ਮੇਰੇ ਨਾਲ ਗੱਲ ਨਹੀਂ ਮੇਰੀ ਸੁਣਦਾ, ਮੇਰੇ ਨਾਲ ਮੀਟਿੰਗਾਂ ਦੇ ਵਿੱਚ ਇਹ ਡ ਉੱਤੇ ਮੇਰੇ ਚੜ੍ਹਨ ਦੀ ਕੋਸ਼ਿਸ਼ ਕਰਦਾ, ਦੱਖਣ ਭਾਰਤੀ ਹੈਗਾ ਵੀ ਪੰਜਾਬੀਆਂ 'ਤੇ ਚੜ੍ਹਨ ਦੀ, ਉਹ ਖੜ੍ਹਾ ਹੋ ਜਾਂਦਾ। ਉਹ ਖੜ੍ਹਾ ਹੋ ਗਿਆ, ਉਹਨੇ ਲਲਕਾਰੇ ਮਾਰੇ, ਲਲਕਾਰੇ ਮਾਰੇ। ਅੱਜ ਕਿਸੇ ਬੀਜੇਪੀ ਦੀ ਮੀਟਿੰਗ 'ਚ ਥੋੜ੍ਹਾ ਜਾਂਦਾ ਕੋਈ ਇੱਦਾਂ ਦਾ ਪ੍ਰਧਾਨ ਦੇਖਿਆ? ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਉਹਦੇ ਘਰੇਲੂ ਫੰਕਸ਼ਨ 'ਚ ਆਉਂਦੇ ਆ। ਤੇ ਤੁਸੀਂ ਇਹ ਦੇਖੋ ਉਸ ਬੰਦੇ ਦੀ ਛਵੀ ਕਿੱਦਾਂ ਦੀ ਬਣੇਗੀ ਮਾਰਕ ਬਾਜ਼ਾਰ 'ਚ, ਕਿੱਦਾਂ ਦੀ ਛਵੀ ਉਹਦੀ ਰਾਜਨੀਤਿਕ ਗਲਿਆਰਿਆਂ 'ਚ ਬਣੇਗੀ ਬਈ ਇਹ ਬੜਾ ਦਮਦਾਰ ਬੰਦਾ ਯਾਰ, ਇਹਨੇ ਪੂਰੀ ਬੀਜੇਪੀ ਪੰਜਾਬ ਦੀ ਵੇਰਤੀ ਅਤੇ ਫਿਰ ਵੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਇਹਦੇ ਦੀਵਾਨੇ ਆ। ਇਹ ਹੁੰਦੀ ਛਵੀ। ਹੁਣ ਜੇ ਜਦੋਂ ਪ੍ਰਤਾਪ ਬਾਜਵੇ ਨੂੰ ਲਾਹਿਆ ਸੀ, ਖੜ੍ਹਾ ਹੋ ਜਾਂਦਾ ਡੰਡਾ ਲੈ ਕੇ ਵੀ ਮੈਂ ਇੱਥੇ ਸਾਰੀ ਪੰਜਾਬ ਕਾਂਗਰਸ ਦੀ ਤਿੰਨ ਸਾਲ ਪਾਗਲਾਂ ਵਾਂਗੂ ਵਿਪੱਖ 'ਚ ਰਹਿੰਦੇ ਹੋਏ ਮੈਂ ਖੜ੍ਹੀ ਕੀਤੀ ਕਾਂਗਰਸ, ਅਤੇ ਤੁਸੀਂ ਅੱਜ ਲਾਹ ਕੇ ਅਤੇ ਕੈਪਟਨ ਨੂੰ ਲਾਈ ਜਾਂਦੇ ਹੋ ਮੇਰੇ ਸਿਰ ਦੇ ਉੱਤੇ, ਦੁਬਾਰਾ ਲੈ ਆਇਓ। ਇਹਨੇ ਤਾਂ ਹਰਵਾਈ ਹੈ ਕਾਂਗਰਸ ਦੋ ਹਜ਼ਾਰ ਸੱਤ 'ਚ। ਕੈਪਟਨ ਅਮਰਿੰਦਰ ਸਿੰਘ ਅਗਰ ਸਹੀ ਤਰੀਕੇ ਨਾਲ ਕੰਮ ਕਰ ਲੈਂਦਾ ਤੇ ਪੰਜਾਬ 'ਚ ਕਾਂਗਰਸ ਦੀ ਸਰਕਾਰ ਦੋ ਹਜ਼ਾਰ ਸੱਤ 'ਚ ਦੁਬਾਰਾ ਬਣਨੀ ਸੀ, ਲੇਕਿਨ ਮਹਿਲਾਂ 'ਚੋਂ ਹੀ ਨਹੀਂ ਨਿਕਲਿਆ, ਥੋੜ੍ਹੀਆਂ ਸੀਟਾਂ ਦੇ ਉੱਤੇ ਜਿਹੜੀ ਹੈ ਕਾਂਗਰਸ ਉਦੋਂ ਰਹਿ ਗਈ। ਫਿਰ ਪ੍ਰਤਾਪ ਮਹਿੰਦਰ ਸਿੰਘ ਕੇਪੀ ਨੂੰ ਲਾ ਤਾ ਪ੍ਰਧਾਨ, ਕੇਪੀ ਨੂੰ ਕੈਪਟਨ ਨੇ ਨਹੀਂ ਚੱਲਣ ਦਿੱਤਾ, ਬਾਜਵਾ ਲਾਇਆ, ਬਾਜਵੇ ਨੂੰ ਨਹੀਂ ਚੱਲਣ ਦਿੱਤਾ। ਅਤੇ ਇਹ ਲੋਕ ਖੜ੍ਹੇ ਨਹੀਂ ਹੋਏ, ਇਹ ਲੋਕ ਠੰਡੇ ਹੋ ਕੇ ਘਰਾਂ 'ਚ ਬੈਠ ਗਏ ਵੀ ਠੀਕ ਹੈ ਕੈਪਟਨ ਨੂੰ ਲਾ ਤਾ, ਠੀਕ ਹੈ, ਇਹ ਬਿਠਾ ਦਿੱਤਾ ਸਾਡੇ ਸਿਰ 'ਤੇ, ਠੀਕ ਹੈ। ਉਦੋਂ ਛਵੀ ਦਿਖਾਈ ਦੀ ਹੁੰਦੀ। ਫਿਰ ਹੁਣ ਜਿੱਦਾਂ ਮੈਂ ਤੁਹਾਨੂੰ ਸੁਨੀਲ ਜਾਖੜ ਦੀ ਉਦਾਹਰਨ ਦਿੱਤੀ, ਛਵੀ ਇਹ ਹੁੰਦੀ ਹੈ, ਰਾਜਨੀਤਿਕ ਗਲਿਆਰਿਆਂ 'ਚ ਆਪਣੀ ਛਵੀ ਬਣਾਉਣੀ ਪੈਂਦੀ ਹੈ। ਅੱਜ ਜਾਖੜ ਜੋ ਮਰਜ਼ੀ ਕਹੀ ਜਾਵੇ ਲੋਕ ਉਹਦੇ ਬਾਰੇ, ਜਾਖੜ ਨੂੰ ਲੋਕ ਕਹਿੰਦੇ ਪੰਜਾਬ ਦੇ ਮੁੱਦਿਆਂ 'ਤੇ ਖੜ੍ਹਾ, ਇਹ ਪੰਜਾਬ ਦੀ ਬੀਜੇਪੀ ਨੂੰ ਵੇਰਦਾ, ਅਤੇ ਲੇਕਿਨ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਦਾ ਭਾਈ ਹੈ ਇਹ, ਇਹਨੂੰ ਕਹਿੰਦੇ ਛਵੀ।
ਇਹ ਛਵੀ ਨਹੀਂ ਹੁੰਦੀ ਜਿਹੜੀ ਇਹ ਛਵੀ ਆਪਾਂ ਕਹਿ ਦਿੱਤਾ ਵੀ ਹਾਈ ਕਮਾਂਡ ਨੇ ਦਬਕਾ ਮਾਰਿਆ ਤੇ ਅਸੀਂ ਘਰੇ ਬਹਿ ਗਏ ਤੇ ਕੈਪਟਨ ਦੀ ਸਰਕਾਰ 'ਚ ਮੰਤਰੀ ਬਣ ਕੇ ਘੁੰਮਦੇ ਰਹੇ, ਜਾਂ ਆਪਾਂ ਲੋਕ ਸਭਾ ਦੀ ਟਿਕਟ ਲੈ ਲਈ ਤੇ ਖੁਸ਼ ਹੋ ਗਏ। ਫਿਰ ਉਹਦੇ ਨਾਲ ਤੁਸੀਂ ਮੁਕਾਬਲਾ ਨਹੀਂ ਕਰ ਸਕਦੇ। ਤੁਸੀਂ ਆਪਣੇ ਜਿਹੜੀ ਆ ਵਰਕਰ ਹੈ, ਵਰਕਰਾਂ ਦੇ ਵਿੱਚ ਤੁਸੀਂ ਉਹ ਜਾਨ ਨਹੀਂ ਪਾ ਸਕਦੇ, ਕਿਉਂਕਿ ਤੁਹਾਡੀ ਇੱਕ ਇਮੇਜ ਜਿਹੜੀ ਉਹ ਡਿਵੈਲਪ ਹੋ ਚੁੱਕੀ ਹੁੰਦੀ ਹੈ।
ਡਾਕਟਰ ਸਾਹਿਬ, ਹੁਣ ਹੋਣ ਕੀ ਵਾਲਾ? ਕੀ ਅਮਰਿੰਦਰ ਸਿੰਘ raja warring ਦਰਅਸਲ ਲੱਥਣ ਵਾਲੇ ਆ? ਇਹ ਫਾਈਨਲ ਹੈਗੀ ਗੱਲ?
ਇਹ ਕਨਫਰਮ ਹੈਗੀ ਹੈ, ਕਿਉਂਕਿ ਜੋ ਮੇਰੀ ਹਾਈ ਕਮਾਂਡ 'ਚ ਗੱਲ ਹੋਈ ਹੈ, ਉਹ ਲਾਉਣ ਦੀ ਤਿਆਰੀ ਕਰਦੇ ਪਏ ਆ ਤੇ ਉਹ ਉਸ ਸ਼ਖਸ ਨੂੰ ਅੱਗੇ ਲਿਆਉਣ ਦੀ ਸੋਚਦੇ ਪਏ ਨੇ। ਕੋਈ ਇੱਦਾਂ ਦਾ ਸ਼ਖਸ ਜਿਹਦੇ ਉੱਤੇ ਵਿਚਾਰ ਚੱਲ ਰਹੇ ਨੇ ਬਈ ਜਿਹੜਾ ਇੱਕ ਤਾਂ ਪੰਜਾਬ ਦੀ ਕਾਂਗਰਸ ਜਾਨ ਪਾ ਸਕੇ, ਪਹਿਲੀ ਗੱਲ। ਦੂਜੀ ਗੱਲ, ਉਹ ਈਡੀ ਤੇ ਵਿਜੀਲੈਂਸ ਦੇ ਅੱਗੇ ਛਾਤੀ ਚੌੜੀ ਕਰਕੇ ਖੜਾ ਹੋ ਜਾਏ। ਤੁਸੀਂ ਦੇਖੋ ਯਾਰ, ਪੰਜਾਬ ਦੇ ਵਿੱਚੋਂ ਜਦੋਂ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਠੀਕ ਹੈ, ਤੇ ਥੋੜ੍ਹੀ ਦੇਰ ਬਾਅਦ ਈਡੀ ਪੈ ਗਈ ਉਹਨੂੰ, ਪੈ ਗਈ ਸੀ ਨਾ। ਉਹਨਾਂ ਦੇ ਭਾਂਜੇ ਦੇ ਉੱਥੋਂ ਦਸ ਕਰੋੜ ਰਿਕਵਰ ਹੋ ਗਿਆ। ਜੋ ਸਾਰੀ ਕਾਂਗਰਸ ਉਹਨਾਂ ਕਮਜ਼ੋਰ ਹੋ ਗਈ, ਸਾਰੀ ਕਾਂਗਰਸ ਦੇ ਉੱਤੇ ਉਹਦਾ ਅਸਰ ਪਿਆ। ਔਰ ਖਾਸ ਕਰਕੇ ਜਿਹੜੇ ਚੰਨੀ ਦੀਆਂ ਪਹਿਲਾਂ ਲੱਤਾਂ ਖਿੱਚਣ ਲਈ ਪੰਜ ਖੜ੍ਹੇ ਸੀ, ਛੇਵਾਂ ਚੰਨੀ ਆਪ ਸੀ, ਪੰਜ ਗੁੱਟ ਖੜ੍ਹੇ ਸੀ, ਉਹਨਾਂ ਨੂੰ ਮੌਕਾ ਮਿਲ ਗਿਆ। ਉਹਨਾਂ ਨੇ ਬੀਜੇਪੀ ਨੇ ਤਾਂ ਇੰਨਾ ਬੇੜਾ ਨਹੀਂ ਗਰਕ ਕੀਤਾ ਜਿੰਨਾ ਪੰਜਾਂ ਗੁੱਟਾਂ ਨੇ ਚੰਨੀ ਦਾ ਕਰ ਛੱਡਿਆ। ਉਦੋਂ ਮੁੱਖ ਮੰਤਰੀ ਸੀ ਉਦੋਂ ਪੰਜਾਬ ਦਾ, ਉਦੋਂ ਲੱਗਣ ਲੱਗ ਪਿਆ ਸੀ ਕਾਂਗਰਸ ਡੈੱਡ ਬੈੱਡ 'ਤੇ ਜਾ ਰਹੀ ਹੈ। ਇਸ ਕਰਕੇ ਜਿਹੜਾ ਮੁਕਾਬਲਾ ਈਡੀ ਦਾ ਔਰ ਕਰ ਸਕਦਾ ਹੋਏਗਾ, ਹੁਣ ਦੇਖੋ ਚੰਨੀ ਨੇ ਮੁਕਾਬਲਾ ਕੀਤਾ, ਉਸ ਤੋਂ ਬਾਅਦ ਚੰਨੀ ਹੋਰ ਦਮਦਾਰ ਤਰੀਕੇ ਨਾਲ ਉੱਭਰੇ ਆ। ਚਰਨਜੀਤ ਚੰਨੀ ਨੇ ਆਪਣੀ ਉਸ ਤੋਂ ਬਾਅਦ ਤਾਕਤ ਦਿਖਾਈ ਆ, ਉੱਭਰਿਆ, ਉੱਭਰ ਕੇ ਇੱਕ ਬਾਊਂਸ ਬੈਕ ਕਰਕੇ ਲੋਕ ਸਭਾ ਜਲੰਧਰ ਤੋਂ ਲੜੀ ਆ, ਡਟ ਕੇ ਲੜੀ ਆ ਔਰ ਕਿੰਨੀਆਂ ਵੋਟਾਂ ਨਾਲ ਜਿੱਤਿਆ। ਇਹ ਆਪਣੀ ਇਮੇਜ ਡਿਵੈਲਪ ਕੀਤੀ ਉਹਨੇ ਬਾਅਦ 'ਚ। ਲੇਕਿਨ ਜੇ ਉਹ ਘਰੇ ਬੈਠ ਜਾਵੇ, ਮਾਫੀਆਂ ਮੰਗ ਕੇ ਬੀਜੇਪੀ 'ਚ ਹੀ ਚਲੇ ਜਾਵੇ। ਹੁਣ ਅੱਜ ਕੈਪਟਨ ਦੀ ਛਵੀ ਕਿਹੋ ਜਿਹੀ ਹੈ? ਚਲੋ ਆਪਾਂ ਡਿਸਕਸ ਕਰਦੇ ਕਰਦੇ ਪੁੱਛਦੇ ਹਾਂ ਕਿਹੋ ਜਿਹੀ ਹੈ। ਕੈਪਟਨ ਤੁਹਾਨੂੰ ਦੋ ਹਜ਼ਾਰ ਸੱਤ ਵਾਲਾ ਕੈਪਟਨ ਨਜ਼ਰ ਆਉਂਦਾ? ਹੁਣ ਤਾਂ ਇੱਦਾਂ ਲੱਗਦਾ ਪਿੰਜਰੇ 'ਚ ਬੰਦ ਤੋਤਾ ਹੈ, ਬੀਜੇਪੀ ਨੇ ਉਹਨੂੰ ਬੰਦ ਕਰ ਲਿਆ, ਕਿਉਂਕਿ ਉਹਦੇ ਆਪਣੇ ਕੇਸ ਨੇ, ਉਹਦੇ ਮੁੰਡੇ ਦੇ ਕੇਸ ਨੇ। ਬੀਜੇਪੀ ਨੇ ਉਹਨੂੰ ਗ੍ਰਿਪ 'ਚ ਕਰਕੇ ਰੱਖ ਲਿਆ, ਉਹ ਗ੍ਰਿਪ 'ਚ ਹੈ ਇਸ ਟਾਈਮ, ਨਾ ਉਹ ਖੱਬੇ ਬੋਲ ਸਕਦਾ ਨਾ ਸੱਜੇ ਬੋਲ ਸਕਦਾ। ਸੋ ਇਹ ਕਹਿਣ ਦਾ ਮੇਰਾ ਮਤਲਬ ਸਿਰਫ ਇੰਨਾ ਹੈਗਾ ਕਿ ਛਵੀ ਆਪਾਂ ਡਿਵੈਲਪ ਕਰਨੀ ਹੁੰਦੀ, ਏਜੰਸੀਆਂ ਦਾ ਮੁਕਾਬਲਾ ਜਿਹਨੇ ਕਰ ਲਿਆ ਉਹਨੇ ਤਾਕਤਵਰ ਹੋ ਕੇ ਉੱਭਰ ਆਉਣਾ।
ਕਿਹੜਾ ਕਿਹੜਾ ਚਿਹਰਾ ਹੋ ਸਕਦਾ ਡਾਕਟਰ ਸਾਹਿਬ? ਇਸ ਤੋਂ ਪਹਿਲਾਂ ਵੀ ਜਦੋਂ ਆਪਾਂ ਇਸ ਬਾਰੇ ਡਿਸਕਸ਼ਨ ਕੀਤੀ ਨਾ, ਇੱਕ ਵਾਰੀ ਵਿਜੇ ਇੰਦਰ ਸਿੰਗਲਾ ਦਾ ਨਾਮ ਉੱਭਰ ਕੇ ਆਇਆ ਸੀਗਾ। ਤੁਹਾਨੂੰ ਲੱਗਦਾ ਕਿ ਉਹ ਹੋ ਸਕਦੇ ਆ? ਜੇ ਉਹ ਨਹੀਂ ਹੋ ਸਕਦੇ ਤਾਂ ਹੋਰ ਕੌਣ?
ਦੇਖੋ, ਪੰਜਾਬ ਦੇ ਵਿੱਚ ਇੱਕ ਬੈਲੈਂਸ ਬਣਾ ਕੇ ਚੱਲਣਾ ਪਏਗਾ। ਇਸ ਟਾਈਮ ਪੰਜਾਬ ਦਾ ਹਿੰਦੂ ਵੀ ਜਿਹੜਾ ਉਹ ਬੀਜੇਪੀ ਵੱਲ ਕਾਫੀ ਰੁਝਾਨ ਹੈਗਾ ਉਹਦਾ, ਉਸ ਵੋਟਰ ਨੂੰ ਵੀ ਧਿਆਨ ਰੱਖਣਾ ਪਏਗਾ, ਪੰਜਾਬ ਦੇ ਜੱਟ ਵੋਟਰਸ ਦਾ ਵੀ ਧਿਆਨ ਰੱਖਣਾ ਪਵੇਗਾ, ਪੰਜਾਬ ਦੇ ਦਲਿਤ ਵੋਟਰਾਂ ਦਾ ਵੀ ਧਿਆਨ ਰੱਖਣਾ ਪਏਗਾ। ਇਹ ਸੁਮੇਲ ਬਣਾਉਣਾ ਪਏਗਾ ਇਹਨਾਂ ਨੂੰ, ਉਹ ਲੀਡਰ ਬਣਾਉਣਾ ਪਏਗਾ ਜਿਹੜਾ ਸਾਰਿਆਂ ਨੂੰ ਪਸੰਦ ਹੋਵੇ, ਸ਼ਹਿਰੀ ਸਿੱਖਾਂ ਨੂੰ ਵੀ ਪਸੰਦ ਹੋਵੇ, ਜੱਟਾਂ ਨੂੰ ਵੀ ਪਸੰਦ ਹੋਵੇ ਅਤੇ ਦਲਿਤਾਂ ਨੂੰ ਵੀ ਪਸੰਦ ਹੋਵੇ। ਅਤੇ ਕਈ ਹੈਗੇ ਨਿਕਲ ਆਉਣਗੇ, ਉਹਦੇ 'ਚ ਅਜੇ ਟਾਈਮ ਚੱਲਦਾ ਪਿਆ, ਕੋਈ ਨਾ ਕੋਈ ਲੀਡਰ ਇੱਦਾਂ ਨਿਕਲ ਆਏਗਾ ਜਿਹੜਾ ਸ਼ਹਿਰ, ਜਿਹਨੂੰ ਸ਼ਹਿਰੀ ਖੇਤਰ ਦੇ ਲੋਕ ਵੀ ਜ਼ਿਆਦਾ ਪਿਆਰ ਕਰਦੇ ਹੋਣ, ਜਿਹਨੂੰ ਲੱਗੇ ਕਿ ਇਹ ਸੈਲੀਬ੍ਰਿਟੀ ਵੀ ਹੈਗਾ, ਇਹਦਾ ਨਾਮ ਪੰਜਾਬ ਦੇ ਵਿੱਚ ਵੀ ਹੈ, ਇਹਦਾ ਨਾਮ ਦੇਸ਼ ਭਰ 'ਚ ਵੀ ਹੈਗਾ। ਕੋਈ ਨਿਕਲ ਆਏਗਾ, ਬਥੇਰੇ ਲੀਡਰ ਨੇ। ਕਾਂਗਰਸ ਕੋਲ ਲੀਡਰਾਂ ਦੀ ਕਮੀ ਨਹੀਂ, ਕਾਂਗਰਸ ਨੂੰ ਸਿਰਫ ਤੇ ਸਿਰਫ ਇੱਕ ਦਵਾਈ ਤਿਆਰ ਕਰਨੀ ਚਾਹੀਦੀ ਹੈ, ਜਿਹੜੀ ਇਹਦੀ ਗੁੱਟਬਾਜੀ ਹੈ। ਇਹ ਦਵਾਈ ਕਿੱਦਾਂ ਪਿਲਾਣੀ ਹੈ, ਤੇ ਉੱਤੇ ਹੁਣੇ ਵਿਰਾਮ ਪਾ ਲੈਣ, ਨਹੀਂ ਤਾਂ ਹਰਿਆਣੇ ਵਾਲਾ ਹਾਲ ਕਾਂਗਰਸ ਦਾ ਪੰਜਾਬ 'ਚ ਹੋਣਾ।
ਫਿਲਹਾਲ ਇਹ ਸਿਚੁਏਸ਼ਨ ਕਾਂਗਰਸ ਦੀ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।